वे जोगिया झूठ बोल कौन रुठड़े यार दाई ऐसा कोई ना मिलिया वे मैं तूं थकी ਜਿਹੜਾ ਗਿਆ ਨੂੰ ਮੋੜ ਲਿਆਵਦਾ ਈ ਸਾਡੇ ਚਮਦਿਆਂ ਜੁੱਤੀਆਂ ਕਰੇ ਕੋਈ ਜਿਹੜਾ ਜੂਦਾਰੋਗ ਗਵਾਵਦਾ ਈ ਬੱਲਾ ਦਸ ਖਾਂ ਚਰੀ ਵਿਛਨਿਆਂ ਨੂੰ ਹਾਂ ਦੋ ਰੱਬ ਸੱਚਾ ਕਰ ਲੈ ਆਮदाई ਸਾਰਿਆਂ ਦੀ ਲੋੜੀ ਮਨਾਈ ਜਾ ਰਹੀ ਹੈ ਮੈਂ ਦੋ ਲਾਈਨਾਂ ਜਿਹੜੀਆਂ ਆਪਣੇ ਜਿਹੜੇ ਲੋਕ ਸਾਡੇ ਤੋਂ ਵਿਛੜ ਗਏ ਆ ਜਿਵੇਂ ਰਾਜਵੀਰ ਹੈ ਚਰਨਜੀਤ ਸਿੰਘ ਜੀ ਸਾਹਿਬ ਹੈ ਹਨਪੱਲਾ ਸਾਹਿਬ ਨੇ ਫਿਰ ਸ਼ਾਕੂਟੀ ਜੀ ਉਹਨਾਂ ਵਾਸਤੇ ਦੋ ਲਾਈਨਾਂ ਇਹਦੇ ਵਿੱਚ ਹੀ ਭਲਾ ਮੋਏ ਤੇ ਵਿਛੜੇ சே <laughs> ஜன